ਇਸ ਵੇਲੇ ਦੀ ਖਬਰ ਤੁਹਾਨੂੰ ਧੂਰੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਧੂਰੀ ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਚੋਰਾਂ ਦੇ ਇੱਕ ਵੱਡੇ ਗਰੋਹ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਪੰਜ ਮੋਟਰਸਾਈਕਲ ਤੇ ਕਈ ਮੋਬਾਈਲ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਕਿ ਇਹ ਚੋਰ ਲਗਾਤਾਰ ਧੂਰੀ ਇਲਾਕੇ ਦੇ ਵਿੱਚ ਸਰਗਰਮ ਸੀ, ਜੋ ਕਿ ਚੋਰੀਆਂ ਨੂੰ ਅੰਜਾਮ ਦੇ ਰਹੇ ਸੀ। ਤਾਂ ਪੁਲਿਸ ਕੋਲ ਕਈ ਤਰੀਕੇ ਦੀਆਂ ਸ਼ਿਕਾਇਤਾਂ ਪਹੁੰਚੀਆਂ, ਜਿਸ ਨੂੰ ਲੈ ਕੇ ਪੁਲਿਸ ਨੇ ਵੱਖ-ਵੱਖ ਟੀਮਾਂ ਆਪਣੀਆਂ ਬਣਾਈਆਂ ਤੇ ਟੀਮਾਂ ਬਣਾ ਕੇ ਇਹਨਾਂ ਨੂੰ ਟਰੇਸ ਕੀਤਾ ਤੇ ਅੱਜ ਇਹਨਾਂ ਨੂੰ ਕਾਬੂ ਕਰ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਤਿੰਨ ਚੋਰ ਜਿਹੜੇ ਨੇ ਲਗਾਤਾਰ ਦਹਿਸ਼ਤ ਮਚਾ ਕੇ ਬੈਠੇ ਸੀ ਧੂਰੀ ਇਲਾਕੇ ਦੇ ਵਿੱਚ, ਪਰ ਪੰਜਾਬ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਇਹਨਾਂ ਕੋਲੋਂ ਮੋਟਰਸਾਈਕਲ ਤੇ ਫੋਨ ਵੀ ਬਰਾਮਦ ਕਰ ਲਏ ਨੇ। ਪੁਲਿਸ ਵੱਲੋਂ ਕਿਹਾ ਗਿਆ ਕਿ ਮਾਨਯੋਗ ਅਦਾਲਤ ਤੋਂ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਉਸ ਤੋਂ ਬਾਅਦ ਜਾ ਕੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤਾਂ ਕੀਤੀਆਂ ਨੇ, ਕਿਹੜੀਆਂ ਹੋਰ ਚੋਰੀਆਂ ਕੀਤੀਆਂ ਨੇ, ਚੋਰੀਆਂ ਕਰਨ ਦੀ ਤਾਕ ਦੇ ਵਿੱਚ ਸੀ। ਇਸ ਤਰੀਕੇ ਦੀ ਪੁਲਿਸ ਹੁਣ ਪੁੱਛਗਿੱਛ ਕਰੇਗੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਧੂਰੀ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ। ਹੁਣ ਧੂਰੀ ਦੇ ਲੋਕਾਂ ਨੂੰ ਰਾਹਤ ਮਿਲੇਗੀ ਕਿ ਜਿਸ ਤਰੀਕੇ ਨਾਲ ਇਹ ਚੋਰਾਂ ਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ ਸੀ, ਤਾਂ ਅ, ਲਗਾਤਾਰ ਲੋਕ ਡਰੇ ਮਹਿਸੂਸ ਕਰ ਰਹੇ ਸੀ ਕਿ ਪਤਾ ਨਹੀਂ ਕਦੋਂ ਉਹਨਾਂ ਦੇ ਮੋਟਰਸਾਈਕਲ ਜਾਂ ਫਿਰ ਫੋਨ ਚੋਰੀ ਹੋ ਜਾਣ। ਤਾਂ ਕਈ ਲੋਕ ਜਦੋਂ ਸਬਜ਼ੀ ਲੈਣ ਵਾਸਤੇ ਜਾਂ ਕੋਈ ਮਾਰਕੀਟ ਆਉਂਦੇ ਸੀ ਤਾਂ ਇਹ ਚੋਰ ਜਿਹੜੇ ਚੋਰੀ ਕਰ ਲੈਂਦੇ ਸੀ। ਇਸ ਨੂੰ ਲੈ ਕੇ ਮੌਕੇ ਤੇ ਐਸਪੀ ਮਨਦੀਪ ਸਿੱਧੂ ਨੇ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਅੱਜ ਸਾਡੇ ਸਿਟੀ ਧੂਰੀ ਪੁਲਿਸ ਸਟੇਸ਼ਨ ਦੇ ਇੰਸਪੈਕਟਰ ਸਾਹਿਬ ਅ, ਜਸਵੀਰ ਸਿੰਘ ਹੋਣਾਂ ਦੀਆਂ ਟੀਮਾਂ ਨੇ ਦੋ ਤਿੰਨ ਕੇਸਾਂ ਦੇ ਵਿੱਚ ਅਚੀਵਮੈਂਟਸ ਕੀਤੀਆਂ ਨੇ, ਜਿਹਦੇ ਵਿੱਚ ਇੱਕ ਇਹਨਾਂ ਨੇ ਚੋਰ ਤਿੰਨ ਲੜਕੇ ਫੜੇ ਨੇ, ਜਿਨ੍ਹਾਂ ਦਾ ਨਾਮ ਮਨਪ੍ਰੀਤ, ਸੁਮਿਤ ਤੇ ਅ, ਕਰਨ। ਇਹਨਾਂ ਕੋਲੋਂ ਪੰਜ ਮੋਟਰਸਾਈਕਲ ਚੋਰੀ ਦੇ ਔਰ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਇੱਕ ਸਿਟੀ ਦੇ ਵਿੱਚ ਕੋਈ ਕਰਿਆਨੇ ਦੀ ਦੁਕਾਨ ਦੇ ਉੱਪਰ ਕੋਈ ਚੋਰੀ ਹੋਈ ਸੀਗੀ, ਉਹਦੇ ਵਿੱਚ ਵੀ ਇਹਨਾਂ ਨੇ ਉਹ ਕੇਸ ਰਜਿਸਟਰ ਕਰਕੇ ਤੇ ਚੋਰ ਟਰੇਸ ਕੀਤੇ ਤੇ ਚੋਰ ਟਰੇਸ ਕਰਕੇ ਉਹਨਾਂ ਵਿੱਚੋਂ ਵੀ ਇੱਕ ਲੜਕਾ ਅਰੈਸਟ ਕਰ ਲਿਆ, ਜਿਹੜਾ ਦੁਕਾਨ ਦੀ ਚੋਰੀ ਦਾ ਸੀ। ਉਸ ਤੋਂ ਇਲਾਵਾ ਇੱਕ ਤੀਸਰਾ ਕੇਸ ਸੀਗਾ ਵੀ ਇਹ ਲੇਡੀ ਇੱਕ ਹੈਗੀ ਆ, ਉਹ ਬਾਜੀਗਰ ਬਸਤੀ ਦੀ ਹੈਗੀ ਹੈ, ਦਰਸ਼ਨ ਨਿੰਮੋ, ਤੇ ਉਹਦੇ ਕੋਲੋਂ ਇਹਨਾਂ ਨੇ ਅ, ਚਿੱਟਾ ਬਰਾਮਦ ਕੀਤਾ ਤੇ ਉਹ ਬਰਾਮਦ ਕਰਕੇ ਤੇ ਉਹਦੇ ਖਿਲਾਫ ਵੀ ਪਰਚਾ ਕੀਤਾ। ਔਰ ਇਹਨਾਂ ਦੀ ਅੱਗੇ ਅਸੀਂ ਤਿੰਨਾਂ ਕੇਸਾਂ ਦੇ ਵਿੱਚ ਜਿਹੜੀ ਹੈਗੀ ਹੈ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਤੋਂ ਇਹਨਾਂ ਦੇ ਹੋਰ ਸੋਰਸਸ ਵਗੈਰਾ ਤੇ ਉਹਨਾਂ ਦਾ ਜਿਹੜਾ ਹੈਗਾ ਅ, ਸਾਥੀ ਜਿਹੜੇ ਹੈਗੇ ਆ ਜਾਂ ਕਿੱਥੇ ਯੂਜ਼ ਕਰਦੇ ਸੀਗੇ ਜਾਂ ਕਿੱਥੇ ਵੇਚਦੇ ਸੀਗੇ, ਉਹ ਵੀ ਸਾਰੀ ਇਨਵੈਸਟੀਗੇਸ਼ਨ ਸਾਡੀ ਅਜੇ ਚੱਲ ਰਹੀ ਹੈ। ਅ, ਇਹਨਾਂ ਨੇ ਅੱਛੀ ਅਚੀਵਮੈਂਟਸ ਕੀਤੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਵੀ ਜਿਹੜੇ ਕੋਈ ਹੋਰ ਵੀ ਮੈਟਰ ਰਹਿੰਦੇ ਆ, ਉਹਨਾਂ ਨੂੰ ਵੀ ਅਸੀਂ ਪ੍ਰਾਇਓਰਟੀ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਸਾਰਿਆਂ ਦੇ ਸਾਹਮਣੇ ਰੱਖੀਏ।
ਚਿੱਟਾ ਕਿੰਨਾ ਫੜਿਆ ਗਿਆ ਜੀ?
ਇਹਨਾਂ ਕੋਲੋਂ ਅੱਠ ਗ੍ਰਾਮ ਫੜਿਆ ਸੀਗਾ ਜੀ, ਤੇ ਬਾਕੀ ਇਹਦੇ ਕਿੱਥੋਂ ਲੈ ਕੇ ਆਉਂਦੇ ਤੇ ਕਿੱਥੇ ਲਿੰਕ ਇਹਨਾਂ ਦੇ ਜਿਹੜੇ ਹੈਗੇ ਉਹ ਇਨਵੈਸਟੀਗੇਟ ਕਰ ਰਹੇ ਆ। ਹਾਂਜੀ, ਜਿਹੜੇ ਮੋਟਰਸਾਈਕਲ ਚੋਰ ਹੈਗੇ ਨੇ, ਇਹਨਾਂ ਦੇ ਉੱਤੇ ਇੱਕ ਦੇ ਉੱਤੇ ਪੰਜ ਪਰਚੇ ਹੈਗੇ ਨੇ ਸੁਮਿਤ ਤੇ, ਮਨਪ੍ਰੀਤ ਤੇ ਪਹਿਲਾਂ ਤਿੰਨ ਪਰਚੇ ਨੇ, ਤੇ ਜਿਹੜੇ ਆਪਣੇ ਚੋਰ ਜਿਹੜਾ ਕਰਿਆਨੇ ਦੀ ਦੁਕਾਨ ਤੋਂ ਸ਼ਕੀਲ ਮੁਹੰਮਦ ਫੜਿਆ, ਉੱਤੇ ਵੀ ਪਹਿਲਾਂ ਛੇ ਕੇਸ ਦਰਜ ਨੇ, ਹੈਬਚੁਅਲ ਨੇ ਸਾਰੇ ਹੀ। ਤੇ ਜਿਹੜੀ ਲੇਡੀ ਅਰੈਸਟ ਕੀਤੀ ਆ, ਉਹਦੇ ਉੱਤੇ ਵੀ ਪਹਿਲਾਂ ਚਾਰ ਮੁਕੱਦਮੇ ਹੈਗੇ ਨੇ।